ਕਾਈਗਰ ਆ ਗਈ ਭਾਜੀ, 22 ਮਾਡਲ, 32,000 ਚੱਲੀ, ਟੌਪ ਐਂਡ ਮਾਡਲ ਆ, 11 ਲੱਖ ਰੁਪਏ ਵਾਲਾ, 5 ਲੱਖ ਰੁਪਏ ਦੀ ਦੇ ਦਾਂਗੇ 22 ਮਾਡਲ।
ਠੀਕ ਹੈ, ਠੀਕ ਹੈ। 22 ਮਾਡਲ, ਪਹਿਲੇ ਨਾਂ ਦੀ ਆ,
ਪਹਿਲੇ ਨਾਂ ਦੀ ਜੀ, ਟੌਪ ਮਾਡਲ 11 ਲੱਖ ਵਾਲਾ ZX।
ਕਿਆ ਬਾਤ।
ਇਹ ਭਾਜੀ 13 ਮਾਡਲ ਆਟੋਮੈਟਿਕ, ਤੇ ਇਹ ਆਪਾਂ ਦੇ ਦਾਂਗੇ ਜੀ 8.5 ਲੱਖ ਰੁਪਏ ਦਾ।
ਠੀਕ ਹੈ, 8.5 ਲੱਖ, 13 ਮਾਡਲ ਆਟੋਮੈਟਿਕ, 8.5 ਲੱਖ ਦੀ ਗੱਡੀ ਮਿਲ ਜੂ ਬਾਈ ਜੀ ਫੋਰਚੂਨਰ।
ਹਾਂਜੀ ਹਾਂ
ਕਰੋ ਚੈੱਕ, ਕੰਡੀਸ਼ਨ ਦੀ ਸਾਫ ਸੁਥਰੀ ਆ ਕਾਰ ਤੇ ਪੱਕੇ ਪੰਜਾਬ ਨੰਬਰ ਦੀਆਂ ਕਾਰਾਂ ਨੇ, ਕੋਈ ਦਿੱਲੀ, ਹਰਿਆਣਾ, ਰਾਜਸਥਾਨ ਨੰਬਰ ਨਹੀਂ ਹੈਗਾ ਕੋਈ ਵੀਰ।
ਹਾਂਜੀ ਹਾਂਜੀ ਹਾਂਜੀ। 4x2 ਆ।
ਠੀਕ ਹੈ,
ਇਹ ਕਾਰ ਆਪਾਂ ਇੱਕ ਛੋਟਾ ਜਿਹਾ ਰੇਟ 21 ਲੱਖ ਰੁਪਏ ਦੇ ਦਾਂਗੇ, 22 ਲੱਖ ਦਾ ਲੋਨ ਕਰਾ ਦਾਂਗੇ।
ਕਿਆ ਬਾਤ ਹੈ। 21 ਲੱਖ ਦੀ ਗੱਡੀ ਮਿਲ ਜੂ ਤੇ 22 ਲੱਖ ਦਾ ਲੋਨ ਹੋ ਜੂ ਜੇ ਤੁਹਾਡੀ ਪ੍ਰੋਫਾਈਲ ਵਧੀਆ।
ਹਾਂਜੀ
ਅੰਦਰੋਂ ਚੈੱਕ ਕਰੋ ਬਾਈ ਜੀ, ਤੇ ਡਾਊਨ ਪੇਮੈਂਟ ਤਾਂ ਫਿਰ ਜ਼ੀਰੋ ਹੋ ਗਈ, ਲੱਖ ਰੁਪਈਆ ਨਾਲ ਹੀ ਮਿਲ ਜੂਗਾ।
ਹਾਂਜੀ ਹਾਂਜੀ, ਲੱਖ ਰੁਪਈਆ ਨਾਲ ਲੈ ਕੇ ਜਾ।
ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਆਏ ਬਾਈ ਜੀ। ਆਪਾਂ ਖੜੇ ਆ ਸ਼ਹਿਰ ਫਗਵਾੜੇ ਗੁਰਦੇਵ ਮੋਟਰ ਤੇ, ਤੇ ਕਰਨ ਵੀਰ ਆਪਣੇ ਨਾਲ। ਕੀ ਹਾਲ ਹੈ ਵੀਰੇ?
ਬਹੁਤ ਵਧੀਆ ਜੀ, ਵਧੀਆ, ਬਹੁਤ ਵਧੀਆ ਜੀ, ਵਧੀਆ।
ਹੋਰ ਸਿਹਤਾਂ ਠੀਕ ਨੇ? ਪਹਿਲੀ ਵਾਰ ਬਾਈ ਹੁਣਾਂ ਦੀ ਵੀਡੀਓ ਬਣਾਉਣ ਲੱਗਿਆ ਤੇ ਦੇਖਦੇ ਆ ਵੀਡੀਓ 'ਚ ਕਿੱਦਾਂ ਦਾ ਰਿਸਪੌਂਸ ਹੁੰਦਾ ਹਨਾ ਵੀਰੇ।
ਹਾਂਜੀ ਹਾਂਜੀ
ਤੇ ਗੱਡੀਆਂ ਤੁਹਾਨੂੰ ਦੇਣੀਆਂ ਸਾਰੀਆਂ ਪੱਕੇ ਪੰਜਾਬ ਨੰਬਰ ਦੀਆਂ, ਦਿਖਾ ਦੇ ਮਿੱਤਰਾ। 9 ਫੋਰਚੂਨਰ ਖੜੀਆਂ ਨੇ ਤੇ 30 ਤੋਂ 35 ਕਾਰਾਂ ਦਾ ਸਟਾਕ ਆ। ਹਰ ਇੱਕ ਗੱਡੀ ਮਿਲ ਜੂਗੀ ਤੁਹਾਨੂੰ, ਜੋ ਵੀ ਤੁਸੀਂ ਇਸ ਵੀਡੀਓ ਦੇ ਵਿੱਚੋਂ ਐਕਸਪੈਕਟ ਕਰਦੇ ਹੋ ਕਿ ਅਸੀਂ ਆਹ ਗੱਡੀ ਲੈਣਾ ਚਾਹੁੰਦੇ ਆ। ਵੀਡੀਓ ਨੂੰ ਜੇ ਤੁਸੀਂ ਐਂਡ ਤੱਕ ਦੇਖੋਗੇ ਤਾਂ ਤੁਹਾਡੇ ਮਨ ਦੀ ਇੱਛਾ ਜਿਹੜੀ ਗੱਡੀ ਦੇ ਉੱਤੇ, ਉਹ ਗੱਡੀ ਤੁਹਾਨੂੰ ਮਿਲੇ ਜਾਣੀ ਆ, ਕਿਉਂਕਿ ਸਾਰੀਆਂ ਗੱਡੀਆਂ ਆਲਮੋਸਟ ਖੜੀਆਂ ਨੇ, ਕੋਈ ਇਹੋ ਜਿਹੀ ਗੱਡੀ ਨਹੀਂ ਜਿਹੜੀ ਵੀਡੀਓ ਦੇ ਵਿੱਚ ਨਾ ਹੋਵੇ। ਠੀਕ ਹੈ ਨਾ ਵੀਰੇ?
ਹਾਂਜੀ ਹਾਂਜੀ।
ਤੇ ਵੀਰੇ ਇੱਕ ਵਾਰੀ ਆਪਾਂ ਆਪਣੀ ਲੋਕੇਸ਼ਨ ਦੱਸ ਦਿਓ।
ਆਪਣੀ ਲੋਕੇਸ਼ਨ ਜੀ ਹੁਸ਼ਿਆਰਪੁਰ ਰੋਡ, Phagwara, ਨੀਅਰ ਭੁੱਲਾ ਰਾਈ ਵਿਲੇਜ, ਗਿਲਕੋ ਕਲੋਨੀ ਦੇ ਵਿੱਚ ਆਪਣੀਆਂ ਸ਼ੋਪਾਂ ਆ, ਤੇ ਸ਼ੋਪ ਨੰਬਰ 2 ਤੇ ਆਪਣਾ ਕਾਰ ਬਾਜ਼ਾਰ ਆ।
ਜੀ, ਠੀਕ ਹੈ, ਠੀਕ ਹੈ। ਬਾਕੀ ਗੂਗਲ ਮੈਪ ਤੇ ਲੋਕੇਸ਼ਨ ਵੀ ਮਿਲ ਜੂ ਹਨਾ?
ਹਾਂਜੀ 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 ਹਾਂਜੀ।
ਗੂਗਲ ਮੈਪ ਤੇ ਲੋਕੇਸ਼ਨ ਮਿਲ ਜੂ, ਸਕਰੀਨ ਤੇ ਨੰਬਰ ਚੱਲਦੇ ਨੇ, ਇਹਨਾਂ ਨੰਬਰਾਂ ਤੇ ਕਾਲ ਕਰਕੇ ਲੋਕੇਸ਼ਨ ਮੰਗਾਉਣੀ ਉਹ ਵੀ ਮੰਗਾ ਸਕਦੇ ਹੋ। ਬਾਕੀ ਜਾਣਕਾਰੀ ਤੁਹਾਨੂੰ ਵੀਡੀਓ 'ਚ ਦਿੰਦੇ ਆ। ਇਧਰੋਂ ਸਟਾਰਟ ਕਰਦੇ ਆ ਵੀਰੇ ਆਪਾਂ। ਕਿੰਨੇ ਮਾਡਲ ਫੋਰਚੂਨਰ ਆ ਜਿਹੜੀ ਆ ਪਹਿਲੇ ਨੰਬਰ ਤੇ ਖੜੀ ਆ?
ਭਾਜੀ ਇਹ ਆਪਣੇ ਕੋਲ 11 ਮਾਡਲ ਤੋਂ ਲੈ ਕੇ 18 ਮਾਡਲ ਤੱਕ ਖੜੇ ਆ।
11 ਤੋਂ 18 ਤੱਕ। ਠੀਕ ਹੈ,
ਇਹ ਭਾਜੀ 11 ਮਾਡਲ ਪਹਿਲੇ ਨਾਂ ਦਾ 4x4, ਇਹ ਆਪਾਂ ਇੱਕ ਛੋਟਾ ਜਿਹਾ ਰੇਟ ਰੱਖਿਆ ਆ ਦੇਣ ਵਾਲਾ 6 ਲੱਖ ਰੁਪਈਆ।
ਠੀਕ ਹੈ। 6 ਲੱਖ, ਕਿਆ ਬਾਤ ਹੈ।
ਹਾਂਜੀ,
ਅਲਾਈ ਟਾਇਰ ਚੈੱਕ ਕਰਾ ਮਿੱਤਰਾ, ਨਵੇਂ ਟਾਇਰ, ਅਲਾਏ ਬਹੁਤ ਸੋਹਣੇ ਪਏ ਹੋਏ ਨੇ। 11 ਮਾਡਲ 4x4 ਗੱਡੀ ਹੈ ਪਹਿਲੇ ਨਾਂ ਦੀ, ਉਹ ਵੀ ਕਿਆ ਬਾਤ ਹੈ।
ਪਹਿਲੇ ਨਾਂ ਦੀ ਕਾਰ, ਸੀਟ ਕਵਰ ਬ੍ਰਾਂਡ ਨਿਊ।
ਬਿਲਕੁਲ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ 4x4। ਜੇ ਕੋਈ 11 ਮਾਡਲ ਦੀ ਫੋਰਚੂਨਰ ਲੱਭ ਰਿਹਾ ਬਾਈ, ਵੀਡੀਓ ਦੇਖਣ ਸਾਰ ਕਾਲ ਕਰ ਲਿਓ, ਕਿਉਂਕਿ ਸਿੰਗਲ ਹੀ ਆ ਗਏ 4x4 ਇਹ 11 ਮਾਡਲ ਦੇ ਵਿੱਚ 6 ਲੱਖ ਦੀ ਗੱਡੀ ਮਿਲ ਜੂਗੀ। ਤੇ ਅਗਲੀ ਵੀਰੇ
ਫੇਰ ਭਾਜੀ ਆ ਗਿਆ ਆਟੋਮੈਟਿਕ 12 ਮਾਡਲ 'ਚ।
12 ਮਾਡਲ ਆਟੋਮੈਟਿਕ, ਠੀਕ ਹੈ,
ਇਹ ਭਾਜੀ ਆਪਾਂ 9.25 ਲੱਖ ਰੁਪਏ ਦਾ ਦੇ ਦਾਂਗੇ ਜੀ।
9.25 ਲੱਖ। ਦਿਖਾ ਬਾਈ ਕੰਡੀਸ਼ਨ ਦੀ, ਇਹ ਵੀ ਗੱਡੀ ਵਧੀਆ। ਇਹ 4x2 ਦੇ ਵਿੱਚ ਆ ਗਈ।
ਹਾਂਜੀ, ਇਹ 4x2 'ਚ
ਲਓ ਜੀ 4x2 ਕਰੋ ਜੀ ਚੈੱਕ। 12 ਮਾਡਲ, ਠੀਕ ਹੈ।
12 ਮਾਡਲ ਆਟੋਮੈਟਿਕ 'ਚ।
12 ਮਾਡਲ ਤੇ ਲੋਨ ਹੋ ਜਾਂਦਾ ਵੀਰੇ?
ਹਾਂਜੀ ਹਾਂਜੀ ਹਾਂਜੀ, 2-3 ਲੱਖ ਦੇ ਕੇ ਜੀ ਬਾਕੀ ਲੋਨ ਹੋ ਜਾਊਗਾ।
ਕਿੰਨੇ ਕੁ ਦਾ ਲੋਨ ਹੋ ਜੂ ਇਹਦੇ ਤੇ? ਬਾਕੀ ਲੋਨ ਹੋ ਜਾਊਗਾ, ਠੀਕ ਹੈ। ਤੇ ਅੱਗੇ
ਇਹ ਭਾਜੀ 13 ਮਾਡਲ ਆ ਗਿਆ ਜੀ, ਮੈਨੂਅਲ 4x2।
4x2 manual 13 model, ਠੀਕ ਹੈ।
ਹਾਂਜੀ, ਇਹ ਆਪਾਂ ਛੋਟਾ ਜਿਹਾ ਰੇਟ 9.5 ਲੱਖ ਰੁਪਏ ਦਾ ਦੇ ਦਾਂਗੇ।
ਲਓ ਜੀ 13 ਮਾਡਲ ਫੋਰਚੂਨਰ 9.5 ਲੱਖ ਦਾ। ਤੇ ਵੀਰੇ ਇਹ ਓਨਰ ਕਿਹੜਾ ਇਹਦਾ?
ਇਹ ਭਾਜੀ ਸੈਕਿੰਡ ਓਨਰ ਆ।
Second owner. ਲਓ ਜੀ ਕਰੋ ਚੈੱਕ, ਤੇ ਇਹਦੀ ਡਾਊਨ ਪੇਮੈਂਟ ਕਿੰਨੀ?
ਇਹਦੀ ਭਾਈ 2.5 ਲੱਖ ਰੁਪਏ ਦੇ ਕੇ ਬਾਕੀ ਲੋਨ ਕਰਾ ਦਾਂਗੇ।
ਲਓ ਜੀ, 2.5 ਲੱਖ ਰੁਪਈਆ ਲਿਆ ਆਇਓ।
ਬਾਕੀ ਸਿਬਲਾਂ ਦੇ ਹਿਸਾਬ ਨਾਲ ਕਿਤੇ 2 ਦੇ ਕੇ ਸਰ ਜਾਣਾ, ਕਿਤੇ 2.5 ਦੇ ਕੇ ਸਰ ਜਾਣਾ।
ਬਿਲਕੁਲ, ਹਾਂ, ਜੇ 700 ਤੋਂ ਪਲੱਸ ਸਿਬਲ ਆ ਤਾਂ ਤੁਹਾਡਾ ਛੋਟੀ ਡਾਊਨ ਪੇਮੈਂਟ ਨਾਲ ਵੀ ਸਰ ਸਕਦਾ।
ਹਾਂਜੀ ਹਾਂਜੀ।
ਤੇ ਇਹ ਕਿੰਨਾ ਮਾਡਲ ਆ?
ਇਹ ਭਾਜੀ 13 ਮਾਡਲ ਆਟੋਮੈਟਿਕ, ਤੇ ਇਹ ਆਪਾਂ ਦੇ ਦਾਂਗੇ ਜੀ 8.5 ਲੱਖ ਰੁਪਏ ਦਾ।
ਠੀਕ ਹੈ, 8.5 ਲੱਖ, 13 ਮਾਡਲ ਆਟੋਮੈਟਿਕ, 8.5 ਲੱਖ ਦੀ ਗੱਡੀ ਮਿਲ ਜੂ ਬਾਈ ਜੀ ਫੋਰਚੂਨਰ।
ਹਾਂਜੀ
ਕਰੋ ਚੈੱਕ, ਕੰਡੀਸ਼ਨ ਦੀ ਸਾਫ ਸੁਥਰੀ ਆ ਕਾਰ ਤੇ ਪੱਕੇ ਪੰਜਾਬ ਨੰਬਰ ਦੀਆਂ ਕਾਰਾਂ ਨੇ, ਕੋਈ ਦਿੱਲੀ, ਹਰਿਆਣਾ, ਰਾਜਸਥਾਨ ਨੰਬਰ ਨਹੀਂ ਹੈਗਾ।
ਹਾਂਜੀ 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 ਭਾਜੀ।
ਕੋਈ ਵੀਰ ਪਲੇਟ ਲੱਗੀ ਕਰਕੇ ਇਹ ਨਾ ਸੋਚ ਲੇ ਵੀ ਕੋਈ ਦਿੱਲੀ ਹਰਿਆਣਾ ਨੰਬਰ ਘੱਟ ਨੰਬਰ ਹੋਊਗੀ।
ਨਹੀਂ ਨਹੀਂ ਭਾਜੀ,
ਠੀਕ ਆ ਵੀਰੇ, ਇਹਦੀ ਡਾਊਨ ਪੇਮੈਂਟ ਦੱਸ ਦਿਓ।
ਇਹਦਾ ਭਾਜੀ 2 ਲੱਖ ਦੇ ਕੇ ਹੋ ਜਾਊਗਾ ਲੋਨ।
2 ਲੱਖ ਰੁਪਈਆ। ਤੇ ਅੱਗੇ ਆ ਗਈ ਕਾਲੇ ਰੰਗ ਦੇ ਵਿੱਚ।
ਇਹ ਭਾਜੀ 14 ਮਾਡਲ ਆਟੋਮੈਟਿਕ ਹੈ ਜੀ, ਤੇ ਇਹ ਆਪਾਂ 11 ਲੱਖ ਰੁਪਏ ਦੀ ਦੇ ਦਾਂਗੇ ਜੀ।
ਕੀ ਬਾਤ ਹੈ, ਦਿਖਾ ਬਈ ਅਲਾਏ। ਅਲਾਏ ਬਹੁਤ ਸੋਹਣੇ ਪਏ ਹੋਏ ਨੇ ਗੱਡੀ ਦੇ ਵਿੱਚ। 14 ਮਾਡਲ ਦੀ ਗੱਡੀ ਹੈ, ਆਟੋਮੈਟਿਕ ਗੇਅਰ ਦੀ। ਕਰੋ ਜੀ ਚੈੱਕ ਕੰਡੀਸ਼ਨ ਦੀ, ਇਹ ਵੀ ਗੱਡੀ ਸਾਫ ਸੁਥਰੀ ਹੈ, 70 ਮੈਟ, ਸਾਫ ਸੁਥਰਾ ਇੰਟੀਰੀਅਰ। ਤੇ ਇਹਦਾ ਓਨਰ?
ਇਹਦਾ ਓਨਰ ਭਾਈ ਥਰਡ ਆ।
ਥਰਡ ਓਨਰ, ਠੀਕ ਹੈ। ਤੇ ਡਾਊਨ ਪੇਮੈਂਟ ਇਹਦੀ?
ਡਾਊਨ ਪੇਮੈਂਟ ਭਾਜੀ ਇਹਦਾ ਵੀ 2 ਲੱਖ ਦੇ ਕੇ ਲੋਨ ਹੋ ਜਾਊਗਾ।
2 ਲੱਖ ਰੁਪਈਆ, ਠੀਕ ਹੈ। ਤੇ ਅੱਗੇ ਆ ਗਈ।
ਇਹ ਭਾਜੀ ਆ ਗਈ ਜੀ 15 ਮਾਡਲ। ਇਹ ਸਿਰਫ ਚੱਲਿਆ ਹੈਗਾ ਫੋਰਚੂਨਰ 75,000 ਏਜੰਸੀ ਰਿਕਾਰਡ ਨਾਲ, ਸਿਰਫ 75,000 ਚੱਲਿਆ।
15 ਮਾਡਲ, 75,000 ਚੱਲਿਆ, ਠੀਕ ਹੈ।
ਤੇ ਇਹ ਭਾਜੀ ਆਪਾਂ 14.5 ਲੱਖ ਰੁਪਏ ਦਾ ਦੇ ਦਾਂਗੇ, ਆਟੋਮੈਟਿਕ 4x2।
14.5 ਲੱਖ ਦਾ, 4x2 automatic, condition ਦੀ ਗੱਡੀ ਸਾਫ਼ ਆ ਬਈ, ਕਰੋ ਚੈੱਕ। ਤੇ ਇਹਦੇ ਵਾਸਤੇ 3 ਲੱਖ ਰੁਪਏ ਡਾਊਨ ਪੇਮੈਂਟ ਨਾਲ ਸਰਜੂ।
ਹਾਂਜੀ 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 ਹਾਂਜੀ।
ਠੀਕ ਹੈ ਵੀਰੇ। ਤੇ ਅੱਗੇ 16 ਮਾਡਲ ਹੈ,
ਫਿਰ ਇਹ ਭਾਜੀ ਹੈਗਾ 15 ਮਾਡਲ, ਪਰ ਇਹ 15 'ਚ ਹੀ ਆਇਆ ਸੀ, ਬਲੈਕ ਇੰਟੀਰੀਅਰ ਵਾਲਾ, ਤੇ 4x4 ਆ, ਨਾਲ ਆਟੋ ਆ।
ਠੀਕ ਹੈ, ਠੀਕ ਹੈ। 15 ਮਾਡਲ, 4x4 automatic.
ਹਾਂਜੀ, ਲਾਈਟਾਂ ਇਹਨੂੰ ਮੋਡੀਫਾਈ ਲੱਗੀਆਂ ਆ, ਤੇ ਇਹ ਆਪਾਂ 15 ਲੱਖ ਰੁਪਏ ਦਾ ਦੇ ਦਾਂਗੇ ਜੀ।
ਠੀਕ ਹੈ। ਅਲੋਏ ਬਲੈਕ, ਲਓ ਜੀ ਕਰੋ ਚੈੱਕ, ਬਲੈਕ ਇੰਟੀਰੀਅਰ ਦੇ ਵਿੱਚ ਆ ਬਾਈ ਜੀ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆ। ਤੇ ਇਹਦੀ ਵੀ 3 ਲੱਖ ਰੁਪਏ ਡਾਊਨ ਪੇਮੈਂਟ।
ਹਾਂਜੀ ਹਾਂਜੀ, 3 ਲੱਖ ਰੁਪਏ ਦੇ ਕੇ ਬਾਕੀ ਸਾਰਾ ਲੋਨ ਹੋ ਜਾਊਗਾ।
ਲਓ ਜੀ, 3 ਲੱਖ ਰੁਪਏ ਇਹਦੇ ਲਈ ਲੈ ਆਇਓ, ਬਾਕੀ ਹੋ ਜਾਊਗਾ ਬਾਈ ਜੀ ਤੁਹਾਡਾ ਲੋਨ। ਤੇ ਅਗਲੀ ਗੱਡੀ ਵੀਰੇ?
ਭਾਜੀ ਇਹ ਆ ਗਿਆ ਜੀ 16 ਮਾਡਲ, ਇਹ ਵੀ ਆਟੋਮੈਟਿਕ ਹੈ ਜੀ, ਤੇ ਇਹ ਆਪਾਂ 15 ਲੱਖ ਰੁਪਏ ਦਾ ਦੇ ਦਾਂਗੇ।
16, ਠੀਕ ਹੈ।
ਇਹ 4x2 ਆ,
4x2 16 automatic, 15 lakh ਦੀ ਮਿਲ ਜੂ। ਲਓ ਜੀ, 3 ਲੱਖ ਰੁਪਏ ਇਹਦੇ ਵਾਸਤੇ ਲੈ ਆਇਓ।
ਸੀਟ ਕਵਰ ਬ੍ਰੈਂਡ ਨਿਊ ਆ।
ਸੀਟ ਕਵਰਾਂ ਦਾ ਤਾਂ ਹਜੇ ਟੈਗ ਵੀ ਨਹੀਂ ਲਿਆ, ਦਿਖਾ ਬਈ। 3 ਲੱਖ ਰੁਪਏ ਡਾਊਨ ਪੇਮੈਂਟ, ਬਾਕੀ ਹੋ ਜੂ ਲੋਨ। ਅੱਗੇ ਆ ਗਈ ਨਵੀਂ ਸ਼ੇਪ ਦੇ ਵਿੱਚ।
ਇਹ ਭਾਜੀ 18 ਮਾਡਲ ਆ, 25 ਮਾਡਲ ਦੀ ਸ਼ੇਪ 'ਚ ਮੋਡੀਫਾਈਡ ਹੋਈ ਆ, ਤੇ ਮੈਨੂਅਲ ਆ, 4x2 ਆ।
ਜੀ, ਠੀਕ ਹੈ।
ਇਹ ਕਾਰ ਆਪਾਂ ਇੱਕ ਛੋਟਾ ਜਿਹਾ ਰੇਟ 21 ਲੱਖ ਰੁਪਏ ਦੇ ਦਾਂਗੇ, 22 ਲੱਖ ਦਾ ਲੋਨ ਕਰਾ ਦਾਂਗੇ।
ਕਿਆ ਬਾਤ ਹੈ, 21 ਲੱਖ ਦੀ ਗੱਡੀ ਮਿਲ ਜੂ ਤੇ 22 ਲੱਖ ਦਾ ਲੋਨ ਹੋ ਜੂ ਜੇ ਤੁਹਾਡੀ ਪ੍ਰੋਫਾਈਲ ਵਧੀਆ।
ਹਾਂਜੀ,
ਅੰਦਰੋਂ ਚੈੱਕ ਕਰੋ ਬਾਈ ਜੀ, ਤੇ ਡਾਊਨ ਪੇਮੈਂਟ ਤਾਂ ਫਿਰ ਜ਼ੀਰੋ ਹੋਗੀ, ਲੱਖ ਰੁਪਈਆ ਨਾਲ ਹੀ ਮਿਲ ਜੂਗਾ।
ਲੱਖ ਰੁਪਈਆ ਨਾਲ ਲੈ ਕੇ ਜਾਏ।
ਕਾਲੇ ਰੰਗ ਦੀ ਗੱਡੀ ਆ, ਮਾਡਲ ਹੈਗਾ 18।
ਮਾਡਲ 18।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਇਨੋਵਾ ਕ੍ਰਿਸਟਾ, ਦੱਸੋ ਵੀਰੇ।
ਭਾਜੀ, ਪਹਿਲੇ ਨਾਂ ਦੀ 17 ਮਾਡਲ ਜੀ, ਇਹ 11.5 ਲੱਖ ਰੁਪਏ ਦੇ ਦਾਂਗੇ ਮੈਨੂਅਲ।
17 ਮਾਡਲ, ਇਹ ਵੇਰੀਐਂਟ ਕਿਹੜੇ ਦਾ?
ਇਹ ਜੀ।
G4, ਠੀਕ ਹੈ, ਮੈਨੂਅਲ ਗੇਅਰ ਦੇ ਵਿੱਚ। ਤੇ ਇਹਦੀ ਡਾਊਨ ਪੇਮੈਂਟ ਵੀਰੇ?
ਇਹਦੀ ਭਾਜੀ 2.5 ਲੱਖ ਰੁਪਏ ਦੇ ਕੇ ਬਾਕੀ ਲੋਨ ਹੋ ਜਾਏਗਾ।
2.5 ਲੱਖ ਰੁਪਇਆ ਡਾਊਨ ਪੇਮੈਂਟ, ਬਾਕੀ ਹੋ ਜਾਊਗਾ ਲੋਨ। ਕੰਡੀਸ਼ਨ ਦੀ ਸਾਫ਼ ਸੁਥਰੀ ਗੱਡੀ ਹੈ। ਤੇ ਅਗਲੀ ਗੱਡੀ ਤੇ ਚੱਲਦੇ ਆ। ਅੱਗੇ ਆ ਗਈ ਪੁਰਾਣੀ ਸ਼ੇਪ ਦੇ ਵਿੱਚ ਇਨੋਵਾ ਕਾਰ।
ਭਾਜੀ, ਇਹ 16 ਮਾਡਲ ਆ ਜੀ ਇਨੋਵਾ, G4 ਆ ਜੀ।
ਠੀਕ ਹੈ।
ਇਹਦਾ ਛੋਟਾ ਜਿਹਾ ਰੇਟ ਆਪਾਂ 6.5 ਲੱਖ ਰੁਪਏ ਦੀ ਕਾਰ ਦੇ ਦਾਂਗੇ।
6.5 ਲੱਖ ਦੀ 16 ਮਾਡਲ, ਐਕਸਟਰਾ ਲਾਈਟ ਟਾਇਰ ਪਏ ਹੋਏ ਨੇ, ਕੰਡੀਸ਼ਨ ਦੀ ਬਹੁਤ ਸਾਫ਼ ਸੁਥਰੀ ਕਾਰ ਹੈ। ਤੇ ਇਹ ਤੇ ਲੋਨ ਕਿੰਨੇ ਦਾ ਕਰਾ ਦੋਗੇ ਵੀਰੇ?
ਭਾਜੀ, ਇੱਥੇ ਵੀ ਲੱਖ ਦੇ ਕੇ ਲੋਨ ਹੋ ਜਾਊਗਾ।
1 ਲੱਖ ਰੁਪਏ ਡਾਊਨ
ਵਧੀਆ ਹੋਇਆ ਤਾਂ 50,000 ਦੇ ਕੇ ਵੀ ਹੋ ਜਾਊਗਾ।
ਕਿਆ ਬਾਤ ਆ! ਜੇ ਤੁਹਾਡੀ ਪ੍ਰੋਫਾਈਲ ਵਧੀਆ ਬਾਈ ਜੀ, 50,000 ਨਾਲ ਵੀ ਲੋਨ ਹੋ ਸਕਦਾ, ਨਹੀਂ ਤਾਂ ਲੱਖ ਰੁਪਇਆ ਡਾਊਨ ਪੇਮੈਂਟ ਲੈ ਆਇਓ, ਬਾਕੀ ਲੋਨ ਹੋ ਹੀ ਜਾਣਾ। ਤੇ ਅੱਗੇ ਆ ਗਈ ਚਿੱਟੇ ਰੰਗ ਦੇ ਵਿੱਚ ਸਕਾਰਪੀਓ ਵਿਦ ਪੇਡ ਨੰਬਰ।
ਭਾਜੀ, ਇਹ 23 ਮਾਡਲ ਆ ਜੀ, ਪਹਿਲੇ ਨਾਂ ਦੀ ਆ। ਚੱਲੀ ਹੈਗੀ ਕਾਰ 35,000।
ਠੀਕ ਹੈ।
ਤੇ ਕਾਰ ਦਾ ਛੋਟਾ ਜਿਹਾ ਰੇਟ 6 ਲੱਖ, 16 ਲੱਖ 70 ਹਜ਼ਾਰ ਦੀ ਦੇ ਦਾਂਗੇ।
16 ਲੱਖ 70 ਹਜ਼ਾਰ ਦੀ, 23 ਮਾਡਲ, ਪਹਿਲੇ ਨਾਂ ਦੀ।
ਹਾਂਜੀ ਹਾਂਜੀ।
ਠੀਕ ਹੈ। ਲਓ ਜੀ, ਇਹ ਕਲਾਸਿਕ S11 ਆ ਗਈ ਕੈਪਟਨ ਸੀਟਾਂ ਦੇ ਵਿੱਚ, ਕਰੋ ਜੀ ਚੈੱਕ। ਕੰਡੀਸ਼ਨ ਦੀ ਬਹੁਤ ਹੀ ਸਾਫ਼ ਸੁਥਰੀ ਕਾਰ ਆ। ਇਹਦੇ ਵਾਸਤੇ ਵੀ 2.5-3 ਲੱਖ ਡਾਊਨ ਪੇਮੈਂਟ ਨਾਲ ਸਰ ਜੂ ਕੰਮ। ਲਓ ਜੀ, ਬਾਕੀ ਹੋ ਜੂਗਾ ਲੋਨ। ਬਹੁਤ ਸੋਹਣੀ ਕੰਡੀਸ਼ਨ ਜੀ, ਅਲਾਈ ਟਾਇਰ ਐਕਸਟਰਾ ਪਲਾਟੀ ਦੇ ਲੱਗੇ ਹੋਏ ਨੇ।
ਐਕਸਟਰਾ ਲੱਗੇ ਆ।
ਤੇ ਅੱਗੇ ਆ ਗਈ ਬਾਈ ਜੀ ਥਾਰ, ਪੁਰਾਣੀ ਸ਼ੇਪ ਵਾਲੀ ਥਾਰ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਹੈ, ਸਾਨੂੰ ਪੁਰਾਣੀ ਸ਼ੇਪ ਵਾਲੀ ਥਾਰ ਚਾਹੀਦੀ ਆ। ਦੱਸਿਓ ਵੀਰੇ।
ਭਾਈ, ਥਾਰ ਸਿਰਫ ਚੱਲੀ ਹੈ ਜੀ 33,000। ਤੇ ਕਾਰ 16 ਮਾਡਲ ਆ ਜੀ।
ਠੀਕ ਹੈ।
ਤੇ ਇਹਦਾ ਵੀ ਛੋਟਾ ਜਿਹਾ ਰੇਟ 5.5 ਲੱਖ ਰੁਪਏ ਹੀ ਦੇ ਦਾਂਗੇ।
ਕੀ ਬਾਤ ਹੈ! 16 ਮਾਡਲ ਥਾਰ ਵਿਦ ਪੇਡ ਨੰਬਰ, ਚੱਲੀ 33,000 ਹੀ ਹੈ।
33,000 ਚੱਲੀ ਹੋਗੀ ਕਾਰ।
ਕੀ ਬਾਤ ਹੈ, ਬਹੁਤ ਘੱਟ ਚੱਲੀ ਆ ਵੀਰੇ। ਕਰੋ ਜੀ ਚੈੱਕ। 4x4 ਦੇ ਵਿੱਚ ਹੀ ਆਉਂਦੀਆਂ ਨੇ ਇਹ ਥਾਰਾਂ ਬਾਈ।
ਹਾਂਜੀ ਹਾਂਜੀ।
CRDI। ਤੇ ਇਹਦੇ ਤੇ ਲੋਨ ਕਿੰਨੇ ਦਾ ਕਰਾ ਦੋਗੇ?
ਇਹ ਤੇ ਭਾਜੀ ਲੱਖ ਕੁ ਰੁਪਈਆ ਦੇ ਕੇ ਲੋਨ ਹੋ ਜਾਊਗਾ।
ਲਓ ਜੀ, ਲੱਖ ਰੁਪਈਆ ਡਾਊਨ ਪੇਮੈਂਟ। ਅਸੈਸਰੀ ਕਾਫੀ ਲੱਗੀ ਹੋਈ ਆ, ਜਿਵੇਂ ਬੰਪਰ ਦੇਖ ਸਕਦੇ ਹੋ, ਲਾਈਟਾਂ ਦੇਖ ਸਕਦੇ ਹੋ, ਅਲਾਈ ਟਾਇਰ ਦੇਖ ਸਕਦੇ ਹੋ। ਤੇ ਅੱਗੇ ਵੀਰੇ XUV।
ਭਾਜੀ, ਅੱਗੇ ਆ ਗਈ ਸਨਰੂਫ ਵਾਲੀ W10।
W10।
15 model.
ਠੀਕ ਹੈ।
ਇਹ ਭਾਜੀ ਆਪਾਂ ਦੇ ਦਾਂਗੇ ਜੀ 6,90,000 ਦੀ।
6,90,000 ਦੀ।
ਹਾਂਜੀ।
ਠੀਕ ਹੈ। ਓਨਰ ਕਿਹੜਾ ਇਹਦਾ?
ਓਨਰ ਪਹਿਲਾ ਜੀ।
ਪਹਿਲੇ ਨਾਂ ਦੀ 15 ਮਾਡਲ W10 sunroof ਵਾਲੀ। ਇਹ ਟੌਪ ਮਾਡਲ ਹੀ ਆ ਵੀਰੇ 15 ਦਾ, ਹਨਾ?
ਹਾਂਜੀ, ਲਾਸਟ ਵਾਲਾ ਮਾਡਲ।
ਕੀਲੈਸ ਐਂਟਰੀ ਵਾਲੀ ਕਾਰ ਹੈ।
ਇਹ ਮੇਰੇ
ਸ਼ੀਸ਼ੇ ਸਾਨੀ ਦਿਖਾ ਦੇ ਮਿੱਤਰਾ। ਤੇ ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਹੈ ਇਹਦੀ?
ਡਾਊਨ ਪੇਮੈਂਟ ਭਾਜੀ ਇਹਦਾ 1.5 ਲੱਖ ਦੇ ਕੇ ਬਾਕੀ ਲੋਨ ਹੋ ਜਾਊਗਾ।
ਠੀਕ ਹੈ ਜੀ। ਤੇ ਅੱਗੇ ਆ ਗਈ ਸਿਲਵਰ ਰੰਗ ਦੇ ਵਿੱਚ।
ਇਹ ਭਾਜੀ 14 ਮਾਡਲ ਆ ਗਈ XUV।
ਠੀਕ ਹੈ।
ਤੇ ਇਹ 5 ਲੱਖ ਰੁਪਏ ਦੀ ਡਿਮਾਂਡ ਆ, ਬਾਕੀ ਕਰ ਲਾਂਗੇ।
5 ਲੱਖ ਦੀ, 5 ਲੱਖ ਦੀ ਡਿਮਾਂਡ ਆ ਬਾਈ ਜੀ। ਕੰਡੀਸ਼ਨ ਦੀ ਗੱਡੀ ਸਾਫ਼ ਸੁਥਰੀ ਆ, ਬਾਕੀ ਮੌਕੇ ਤੇ ਤੁਹਾਡਾ ਮਾਣ ਤਾਨ ਹੋ ਜਾਊਗਾ। ਜਿਹੜਾ ਵੀਰ ਆਪਣੀ ਵੀਡੀਓ ਦੇਖ ਕੇ ਆਊਗਾ, ਉਹਦੇ ਲਈ ਵਧੀਆ ਰਿਗਾਰਡ ਕੀਤਾ ਜਾਊਗਾ।
ਸ਼ੀਸ਼ੇ ਥਾਣੀ ਦਿਖਾ ਦੇ ਮਿੱਤਰਾ, ਅੰਦਰੋਂ ਗੱਡੀ ਲੌਕ ਹੋਊ।
ਲੋਕ ਦੀ।
ਸ਼ੀਸ਼ੇ ਥਾਣੀ ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਵੀ, ਸਾਫ ਸੁਥਰੀ ਕੰਡੀਸ਼ਨ ਦੀ ਕਾਰ ਹੈ। ਤੇ ਅੱਗੇ XUV ਇੱਕ ਹੋਰ ਖੜੀ ਆ, ਦੱਸੋ ਵੀਰੇ।
ਇਹ ਭਾਜੀ ਆ ਗਈ 13 ਮਾਡਲ ਤੇ ਇਹ ਕਾਰ ਦੇ ਦਾਂਗੇ ਜੀ ਆਪਾਂ 4.75 ਲੱਖ ਰੁਪਏ ਦੀ, ਨਵੀਂ ਸ਼ੇਪ ਦੀਆਂ ਲਾਈਟਾਂ ਲੱਗੀਆਂ।
W8 ਆ ਇਹ?
ਹਾਂਜੀ, W8 ਆ ਤੁਹਾਨੂੰ।
13 ਮਾਡਲ W8।
ਇਹ ਆਪਣੇ ਟਾਈਮ ਦੀਆਂ ਤਿੰਨੇ ਟੌਪ ਦੀਆਂ ਆ, ਟੌਪ ਮਾਡਲ ਹੀ ਆ।
ਜੀ, ਠੀਕ ਹੈ। ਤੇ ਅਗਲੀ ਗੱਡੀ?
ਫਿਰ ਭਾਜੀ ਇੱਕ ਹੋਰ ਆ ਗਈ 13 ਮਾਡਲ, ਇਹ ਛੋਟਾ ਜਿਹਾ ਰੇਟ 3,90,000 ਦੀ ਦੇ ਦਾਂਗੇ।
13 ਮਾਡਲ?
ਹਾਂਜੀ।
3,90,000 ਦੀ।
ਹਾਂਜੀ, ਕਾਰ ਵੀ ਏਜੰਸੀ ਰਿਕਾਰਡ ਨਾਲ 85,000 ਚੱਲੀ ਹੋਊਗੀ।
ਕਿਆ ਬਾਤ ਹੈ। ਲਓ ਜੀ, ਏਜੰਸੀ ਰਿਕਾਰਡ ਦੇ ਨਾਲ 85,000 ਚੱਲੀ ਆ ਗੱਡੀ, 80 80 ਪੇਡ ਨੰਬਰ ਦੀ ਕਾਰ ਹੈ। ਤੇ ਇਹਦੇ ਵਾਸਤੇ ਕਿੰਨੀ ਡਾਊਨ ਪੇਮੈਂਟ ਲੈ ਕੇ ਆਉਣੀ ਆ? 90,000 ਨਾਲ ਚਲਾ ਦੋਗੇ ਕੰਮ?
ਉਹ ਤੋਂ ਵੀ ਘੱਟ ਚ ਸਾਰ ਦਾਂਗੇ, ਸਿਬਲ ਵਧੀਆ ਹੋਵੇ।
ਲਓ ਜੀ, 90,000 ਤੋਂ ਵੀ ਘੱਟ ਡਾਊਨ ਪੇਮੈਂਟ ਨਾਲ ਕੰਮ ਚੱਲ ਜੂ ਤੁਹਾਡਾ, ਜੇ ਤੁਹਾਡੀ ਪ੍ਰੋਫਾਈਲ ਵਧੀਆ। ਤੇ ਅੱਗੇ ਬਾਈ ਇੱਧਰ ਸਵਿਫਟ ਕਾਰ ਖੜੀ ਆ।
ਇਹ ਸਵਿਫਟ ਭਾਜੀ ਆ ਗਈ ਆ ਜੀ 20 ਮਾਡਲ LXI।
ਠੀਕ ਹੈ।
ਇਹਦਾ ਵੀ ਛੋਟਾ ਜਿਹਾ ਰੇਟ 4,80,000 ਦੀ ਦੇ ਦਾਂਗੇ ਜੀ।
4,80,000 ਦੀ। ਚੱਲੀ ਕਿੰਨੀ ਕਾ ਇਹ?
ਚੱਲੀ ਭਾਜੀ 50,000।
ਚੱਲੀ 50,000 ਆ। ਓਨਰ?
ਓਨਰ ਪਹਿਲਾ ਭਾਜੀ।
ਪਹਿਲੇ ਓਨਰ ਦੀ ਕਾਰ, ਕੀ ਰੇਟ ਕਿਹਾ?
ਇਹ ਭਾਈ 480 ਦੇ ਦਾਂਗੇ।
4,80,000 ਦੀ, 20 ਮਾਡਲ।
20 ਮਾਡਲ।
ਅੱਗੇ ਆ ਗਈ ਬਾਈ ਜੀ ਪੁਰਾਣੀ ਸ਼ੇਪ ਦੇ ਵਿੱਚ ਸਵਿਫਟ ਕਾਰ, ਦੱਸਿਓ ਵੀਰੇ।
ਇਹ ਭਾਜੀ ਪੈਟਰੋਲ ਦੀ 15 ਮਾਡਲ ਆ ਜੀ। ਤੇ ਇਹ ਆਪਾਂ ਕਾਰ ਦੇ ਦਾਂਗੇ ਜੀ 4 ਲੱਖ ਰੁਪਏ ਦੀ।
4 ਲੱਖ ਦੀ।
VXI ਹੈ।
VXI petrol.
ਪਹਿਲੇ ਨਾਂ ਦੀ, 50,000 ਚੱਲੀ।
50,000 ਚੱਲੀ, ਪਹਿਲੇ ਨਾਂ ਦੀ, ਐਕਸਟਰਾ ਅਲਾਏ ਟਾਇਰ ਪਏ ਹੋਣੇ। ਤੇ ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਆ ਵੀਰੇ ਇਹਦੇ ਵਾਸਤੇ?
ਡਾਊਨ ਪੇਮੈਂਟ ਭਾਜੀ ਉਹੀ 70,000 ਦੇ ਕੇ ਬਾਕੀ ਲੋਨ ਹੋ ਜੂਗਾ।
ਲਓ ਜੀ, 70,000 ਰੁਪਿਆ ਡਾਊਨ ਪੇਮੈਂਟ ਦਾ ਲੈ ਆਓ, ਬਾਕੀ ਹੋ ਜਾਊਗਾ ਲੋਨ। ਮੀਂਹ ਦੇ ਕਰਕੇ ਗੱਡੀਆਂ ਗੰਦੀਆਂ ਨੇ, ਉਦਾਂ ਕੰਡੀਸ਼ਨ ਦੀਆਂ ਸਾਫ ਸੁਥਰੀਆਂ ਨੇ। ਤੇ ਅੱਗੇ ਵੀਰੇ?
ਇਹ ਆ ਗਈ ਭਾਜੀ 15 ਮਾਡਲ ਡੀਜ਼ਲ।
ਠੀਕ ਹੈ।
ਅਲੋਏ ਟਾਇਰ ਐਕਸਟਰਾ ਲੱਗੇ, 17 ਚ ਆਰਸੀ ਬਣੀ ਹੈ ਜੀ।
ਠੀਕ ਹੈ।
ਉਹਦੇ ਹਿਸਾਬ ਨਾਲ 2 ਸਾਲ ਪਾਸਿੰਗ ਐਕਸਟਰਾ ਮਿਲ ਜੂਗੀ।
ਪਾਸਿੰਗ ਦਾ ਫਾਇਦਾ ਹੋ ਜੂ ਬਾਈ 2 ਸਾਲ ਦਾ। 15 ਮਾਡਲ VDI ਆ?
VDI, VDI diesel.
VDI, extra alloy ਟਾਇਰਾਂ ਦੇ ਨਾਲ। ਓਨਰ ਕਿਹੜਾ?
ਓਨਰ ਸੈਕਿੰਡ ਭਾਈ, 4.25 ਲੱਖ ਦੀ ਦੇ ਦਾਂਗੇ।
4.25 ਲੱਖ ਦੀ ਮਿਲ ਜੂ ਬਾਈ ਜੀ, 15 ਮਾਡਲ, ਐਕਸਟਰਾ ਅਲਾਏ ਟਾਇਰਾਂ ਵਾਲੀ ਗੱਡੀ। ਤੇ ਅੱਗੇ ਆ ਗਈ ਬਰੀਜਾ ਕਾਰ।
ਇਹ ਭਾਜੀ 20 ਮਾਡਲ ਆ ਜੀ, 21 ਦੀ ਰਜਿਸਟ੍ਰੇਸ਼ਨ ਹੈ ਜੀ। ਇਹ ਵੀ 6.5 ਲੱਖ ਰੁਪਏ ਦੀ ਕਾਰ ਦੇ ਦਾਂਗੇ, VXI ਹੈ, ਪੁਸ਼ ਬਟਨ ਵਾਲੀ।
ਲਓ ਜੀ, VXI petrol ਦੀ ਕਾਰ ਹੈ, 20/21।
ਹਾਂਜੀ।
6.5 ਲੱਖ ਦੀ।
6.5 ਲੱਖ ਦੀ, ਹਾਂਜੀ।
6.5 ਲੱਖ ਦੀ ਕਾਰ ਮਿਲ ਜੂ ਤੇ 50,000 ਡਾਊਨ ਪੇਮੈਂਟ ਨਾਲ ਲਓ ਜੀ, 50,000 ਰੁਪਏ ਲਿਆਓ, ਬਾਕੀ ਹੋ ਜੂ ਲੋਨ।
50 ਦੇ ਕੇ ਹੋ ਜਾਊਗਾ ਜੀ ਲੋਨ।
ਅਲਾਈ ਟਾਇਰ ਵੀ ਪਏ ਹੋਏ ਨੇ ਐਕਸਟਰਾ ਵੀਰੇ, ਬਹੁਤ ਸੋਹਣੇ।
ਫਿਰ ਆ ਗਈ ਭਾਜੀ 21 ਮਾਡਲ LXI, alloy tyre brand new ਲੱਗੇ ਆ। ਤੇ ਇਹ ਵੀ ਛੋਟਾ ਜਿਹਾ ਰੇਟ 6.5 ਲੱਖ ਦੀ ਦੇ ਦਾਂਗੇ।
ਇਹ ਵੀ 6.5 ਲੱਖ ਦੀ?
ਹਾਂਜੀ।
21 ਮਾਡਲ ਆ ਬਾਈ ਜੀ, ਪੈਟਰੋਲ ਦੀ ਕਾਰ ਆ, ਐਕਸਟਰਾ ਅਲਾਈ ਟਾਇਰ ਪਲਾਟੀ ਦੇ ਬਹੁਤ ਸੋਹਣੇ ਪਏ ਹੋਏ ਨੇ, ਕੰਡੀਸ਼ਨ ਦੀ ਸਾਫ ਸੁਥਰੀ ਤੇ ਡਾਊਨ ਪੇਮੈਂਟ 50,000।
50,000 ਦੇ ਕੇ ਹੋ ਜਾਊਗਾ ਲੋਨ।
ਲਓ ਜੀ, 50,000 ਇਹਦੇ ਵਾਸਤੇ ਲਿਆਇਓ। 20 ਮਾਡਲ ਚਾਹੀਦੀ ਆ ਉਹਦੇ ਵਾਸਤੇ ਵੀ 50,000, 21 ਚਾਹੀਦੀ ਉਹਦੇ ਵਾਸਤੇ ਵੀ 50,000। ਤੇ ਅੱਗੇ ਆ ਗਈ ਨਵੀਂ ਸ਼ੇਪ ਵਾਲੀ ਵਰਨਾ ਕਾਰ।
ਭਾਜੀ ਇਹ ਪੈਟਰੋਲ ਦੀ ਵਰਨਾ 20 ਮਾਡਲ ਤੇ ਇਹ ਆਪਾਂ ਕਾਰ ਦੇ ਦਾਂਗੇ ਜੀ 9.5 ਲੱਖ ਰੁਪਏ ਦੀ।
9.5 ਲੱਖ ਦੀ।
SX sunroof ਵਾਲਾ ਟੌਪ ਮਾਡਲ ਆ।
SX variant ਹੈ ਬਾਈ ਜੀ, ਸਨਰੂਫ ਦੇ ਵਿੱਚ, ਐਕਸਟਰਾ ਲਾਈਟ ਟਾਇਰ ਬਹੁਤ ਵਧੀਆ ਪਏ ਹੋਏ ਨੇ, ਕੰਡੀਸ਼ਨ ਦੀ ਸਾਫ ਸੁਥਰੀ ਆ, ਐਂਡਰੋਇਡ ਪਲੇਅਰ ਲੱਗਿਆ ਹੋਇਆ।
ਬਹੁਤ ਅਸੈਸਰੀ ਲੱਗੀ ਇਹਨੂੰ।
ਠੀਕ ਹੈ ਵੀਰੇ।
ਸਾਰਾ ਕੁਝ ਲੱਗਾ।
ਤੇ ਇਹਦੇ ਵਾਸਤੇ ਡਾਊਨ ਪੇਮੈਂਟ ਕਿੰਨੀ?
ਇਹਦੇ ਭਾਜੀ 1.5 ਲੱਖ ਰੁਪਏ ਦੇ ਕੇ ਬਾਕੀ ਲੋਨ ਹੋ ਜਾਊਗਾ।
ਲਓ ਜੀ, 1.5 ਲੱਖ ਰੁਪਇਆ ਲਿਆਇਓ। ਅੱਗੇ ਆ ਗਈ
16 ਮਾਡਲ ਵਰਨਾ ਭਾਜੀ, ਇਹ ਵੀ SX diesel ਚ। ਤੇ ਇਹ ਆਪਾਂ ਕਾਰ ਦੇ ਦਾਂਗੇ ਜੀ 5.5 ਲੱਖ ਰੁਪਏ ਦੀ।
16 ਮਾਡਲ ਵਰਨਾ 5.5 ਲੱਖ ਦੀ।
ਡੀਜ਼ਲ ਚ।
ਡੀਜ਼ਲ ਚ, ਠੀਕ ਹੈ ਵੀਰੇ।
ਪਹਿਲੇ ਨਾਂ ਦੀ ਕਾਰ।
ਪਹਿਲੇ ਨਾਂ ਦੀ ਕਾਰ, ਕਰੋ ਜੀ ਚੈੱਕ, ਕੰਡੀਸ਼ਨ ਦੀ ਸਾਫ ਸੁਥਰੀ ਆ। ਤੇ ਇਹਦੇ ਵਾਸਤੇ ਡਾਊਨ ਪੇਮੈਂਟ ਕਿੰਨੀ? ਲੱਖ?
ਲੱਖ ਰੁਪਏ ਦੇ ਕੇ।
ਲਓ ਜੀ, 1 ਲੱਖ ਰੁਪਇਆ ਲਿਆਇਓ, ਬਾਕੀ ਹੋ ਜੂ ਲੋਨ। ਤੇ ਅੱਗੇ ਆ ਗਈ ਵਰਨਾ ਫਲੂਡਿਕ।
ਭਾਈ 14 ਮਾਡਲ, ਟੌਪ ਮਾਡਲ, ਆਟੋਮੈਟਿਕ ਚ।
ਠੀਕ ਹੈ।
ਤੇ ਇਹ ਕਾਰ ਹੈਗੀ ਹੈ ਪਹਿਲੇ ਨਾਂ ਦੀ, ਰੇਟ ਹੈਗਾ ਜੀ 4,80,000 ਦੀ ਦੇ ਦਾਂਗੇ।
14 ਮਾਡਲ ਆਟੋਮੈਟਿਕ, ਪਹਿਲੇ ਨਾਂ ਦੀ, ਟੌਪ ਮਾਡਲ, ਕਰੋ ਜੀ ਚੈੱਕ, ਪੁਸ਼ ਬਟਨ ਸਟਾਰਟ ਵਾਲੀ ਕਾਰ ਹੈ। ਰੇਟ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ। ਇਹਦੇ ਵਾਸਤੇ ਡਾਊਨ ਪੇਮੈਂਟ?
ਇਹਦੇ ਵਾਸਤੇ ਭਾਈ ਲੱਖ ਖੰਡ ਦੇ ਕੇ ਲੋਨ ਹੋ ਜਾਊਗਾ।
ਲੱਖ ਰੁਪਈਆ, ਠੀਕ ਹੈ ਜੀ। ਅੱਗੇ ਆ ਗਈ
19 ਮਾਡਲ ਭਾਜੀ i10, second owner, ਸਿਰਫ 50,000 ਚੱਲੀ। ਟਾਇਰ ਨਵੇਂ ਲੱਗ ਚੁੱਕੇ ਆ। ਤੇ ਇਹ ਦੇ ਦਾਂਗੇ ਕਾਰ 3,80,000 ਦੀ।
3,80,000 ਦੀ। ਕੰਡੀਸ਼ਨ ਦੀ ਬਹੁਤ ਸਾਫ਼ ਸੁਥਰੀ ਹੈ ਬਾਈ ਜੀ ਕਾਰ, ਕਰੋ ਚੈੱਕ, ਅੰਦਰੋਂ ਵੀ ਚੈੱਕ ਕਰ ਲਓ। ਤੇ ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਹੈ ਵੀਰੇ?
ਡਾਊਨ ਪੇਮੈਂਟ ਭਾਜੀ ਉਹੀ ਲੱਖ ਖੰਡ ਦੇ ਕੇ ਲੋਨ ਹੋ ਜਾਊਗਾ।
ਠੀਕ ਹੈ ਜੀ। ਅੱਗੇ ਆ ਗਈ
15 ਮਾਡਲ ਭਾਜੀ, ਪੁਸ਼ ਬਟਨ ਵਾਲੀ i20 diesel ਚ। ਇਹ ਵੀ ਕਾਰ ਆਪਾਂ 4.5 ਲੱਖ ਦੀ ਦੇ ਦਾਂਗੇ।
15 ਮਾਡਲ, ਪੁਸ਼ ਬਟਨ ਵਾਲੀ।
ਹਾਂਜੀ।
ਠੀਕ ਹੈ, ਡੀਜ਼ਲ ਦੀ।
ਡੀਜ਼ਲ ਚ।
4.5 ਲੱਖ ਦੀ।
4.5 ਲੱਖ ਦੀ ਦੇ ਦਾਂਗੇ।
ਤੇ ਮੈਨੂੰ ਲੱਗਦਾ 4 ਲੱਖ ਦਾ ਲੋਨ ਹੋ ਜੂ ਇਹਦੇ ਤੇ।
ਹਾਂਜੀ, ਇੱਥੇ ਹੋ ਜੂ 4 ਲੱਖ ਦਾ ਲੋਨ।
50,000 ਰੁਪਇਆ ਲਿਓ ਬਾਈ ਜੀ ਡਾਊਨ ਪੇਮੈਂਟ ਦਾ। ਕੰਡੀਸ਼ਨ ਦੀ ਚੈੱਕ ਕਰੋ, ਗੱਡੀ ਅੰਦਰੋਂ ਬਾਹਰੋਂ ਪੂਰੀ ਨਵੀਂ ਹੈ, ਪੁਸ਼ ਬਟਨ ਸਟਾਰਟ ਵਾਲੀ ਡੀਜ਼ਲ ਦੀ ਕਾਰ। ਤੇ ਅੱਗੇ ਆ ਗਈ ਬਾਈ ਜੀ ਕਾਲੇ ਰੰਗ ਦੀ ਕਰੇਟਾ, ਦੱਸੋ ਵੀਰੇ।
22 ਮਾਡਲ ਭਾਜੀ। 12,000 ਚੱਲੀ, SX।
ਠੀਕ ਹੈ।
ਟੌਪ ਵੇਰੀਐਂਟ ਆ ਜੀ। ਇਹਦੀ 13 ਕੁ ਲੱਖ ਡਿਮਾਂਡ ਆ, ਬਾਕੀ 1275 ਦੀ।
ਪੈਟਰੋਲ ਦੀ ਕਾਰ ਹੈ?
ਪੈਟਰੋਲ ਦੀ, 1275 ਤੱਕ ਦੇ ਦਾਂਗੇ।
23 ਮਾਡਲ?
22 ਮਾਡਲ।
22 ਮਾਡਲ।
ਸਿਰਫ 12,000 ਚੱਲੀ।
ਸਿਰਫ 12,000 ਕਿਲੋਮੀਟਰ ਚੱਲੀ, 22 ਮਾਡਲ SX, sunroof ਵਾਲੀ ਪੈਟਰੋਲ ਦੀ ਕਾਰ ਹੈ। 1275 ਦੀ ਮਿਲ ਜੂ।
ਹਾਂਜੀ।
175 down payment.
175 down payment.
ਬਾਕੀ ਹੋ ਜੂਗਾ ਬਾਈ ਜੀ ਲੋਨ। ਅੱਗੇ ਆ ਗਈ i20 ਨਵੀਂ ਸ਼ੇਪ ਵਾਲੀ।
ਇਹ ਆ ਗਈ ਭਾਜੀ 23 ਮਾਡਲ, ਪੈਟਰੋਲ ਦੀ, ਸਪੋਰਟਸ ਪਲੱਸ। ਕਾਰ ਚੱਲੀ 45,000।
ਠੀਕ ਹੈ।
ਇਹ 7 ਲੱਖ ਰੁਪਏ ਦੀ ਦੇ ਦਾਂਗੇ ਜੀ।
45,000 ਚੱਲੀ ਆ ਬਾਈ ਜੀ, ਸਿਰਫ 7 ਲੱਖ ਰੁਪਏ ਦੀ ਮਿਲ ਜੂ। ਕਰੋ ਚੈੱਕ, ਸਪੋਰਟਸ ਪਲੱਸ। ਤੇ ਇਹਦੇ ਵਾਸਤੇ ਕਿੰਨੀ ਡਾਊਨ ਪੇਮੈਂਟ?
ਭਾਜੀ ਲੱਖ ਰੁਪਏ ਦੇ ਕੇ ਲੋਨ ਹੋ ਜਾਊਗਾ।
ਲਓ ਜੀ, ਲੱਖ ਰੁਪਇਆ ਲਿਆਓ ਤੇ ਅੱਗੇ ਹੋ ਜਾਊਗਾ ਲੋਨ। ਤੇ ਗਾਹਾਂ ਆ ਗਈ ਬਾਈ ਗੱਡੀ ਵੈਨਿਊ।
ਵੈਨਿਊ ਭਾਜੀ ਬਿਨਾਂ ਕਲੱਚ ਵਾਲੀ IMT।
ਠੀਕ ਹੈ।
ਤੇ ਇਹ 7 ਲੱਖ ਰੁਪਏ ਦੀ ਦੇ ਦਾਂਗੇ, 22 ਮਾਡਲ। ਟਰਬੋ ਵਾਲਾ ਵੇਰੀਐਂਟ ਹੈ ਜੀ।
ਠੀਕ ਹੈ।
ਪਹਿਲੇ ਨਾਂ ਦੀ ਆ।
22 ਮਾਡਲ, ਪਹਿਲੇ ਨਾਂ ਦੀ, ਟਰਬੋ ਵਾਲੀ।
ਟੌਪ ਐਂਡ ਮਾਡਲ।
ਕਰੋ ਜੀ ਚੈੱਕ, ਸਨਰੂਫ ਵਾਲੀ ਗੱਡੀ ਆ ਬਾਈ ਜੀ, ਸੀਟ ਕਵਰ ਬਹੁਤ ਸੋਹਣੇ ਪਏ ਹੋਏ ਨੇ। ਕਿੰਨਾ ਰੇਟ ਕਿਹਾ ਵੀਰੇ?
7 ਲੱਖ ਦੀ ਦੇ ਦਾਂਗੇ ਭਾਜੀ।
7 ਲੱਖ ਰੁਪਏ ਦੀ, ਅਲਾਈ ਟਾਇਰ ਬਹੁਤ ਵਧੀਆ, ਤੇ ਡਾਊਨ ਪੇਮੈਂਟ 1 ਲੱਖ?
ਹਾਂਜੀ, 1 ਲੱਖ ਰੁਪਏ।
ਲਓ ਜੀ, ਅੱਗੇ ਆ ਗਈ ਕਾਈਗਰ।
ਕਾਈਗਰ ਆ ਗਈ ਭਾਜੀ, 22 ਮਾਡਲ, 32,000 ਚੱਲੀ, ਟੌਪ ਐਂਡ ਮਾਡਲ ਆ, 11 ਲੱਖ ਰੁਪਏ ਵਾਲਾ।
ਠੀਕ ਹੈ।
5 ਲੱਖ ਰੁਪਏ ਦੀ ਦੇ ਦਾਂਗੇ, 22 ਮਾਡਲ।
22 ਮਾਡਲ, ਪਹਿਲੇ ਨਾਂ ਦੀ ਆ?
ਪਹਿਲੇ ਨਾਂ ਦੀ ਜੀ, ਟੌਪ ਮਾਡਲ 11 ਲੱਖ ਵਾਲਾ ਜੈਡ।
ਕੀ ਬਾਤ ਹੈ, ਟੌਪ ਮਾਡਲ ਗੱਡੀ ਆ ਬਾਈ ਜੀ, 22 ਮਾਡਲ, ਪਹਿਲੇ ਨਾਂ ਦੀ, ਸਿਰਫ 5 ਲੱਖ ਰੁਪਏ ਦੇ ਵਿੱਚ, ਬਹੁਤ ਹੀ ਬਜਟ ਦੇ ਵਿੱਚ ਕਾਰ ਆ। ਜਿਹੜਾ ਵੀਰ ਉੱਚੇ ਮਾਡਲ ਦੇ ਵਿੱਚ ਘੱਟ ਬਜਟ ਦੇ ਵਿੱਚ ਗੱਡੀ ਭਾਲਦਾ ਆ, ਕਾਈਗਰ ਬੁੱਕ ਕਰ ਲਓ। ਤੇ ਅੱਗੇ ਆ ਗਈ ਵੀਰੇ ਆਰਟੀਗਾ, ਹਨਾ?
ਆਰਟੀਗਾ ਆ ਗਈ ਭਾਜੀ, 25 ਮਾਡਲ, 7000 ਚੱਲੀ।
ਠੀਕ ਹੈ।
ਤੇ ਇਹ ਵੀ ਆਪਾਂ 10.25 ਦੀ ਦੇ ਦਾਂਗੇ ਜੀ, 7000 ਚੱਲੀ।
ਸਿਰਫ 7000 ਕਿਲੋਮੀਟਰ ਚੱਲੀ, 25 ਮਾਡਲ, ਪਹਿਲੇ ਨਾਂ ਦੀ, ਕੰਡੀਸ਼ਨ ਦੀ ਜਮਾ ਨਵੀਂ ਬ੍ਰਾਂਡ ਨਿਊ ਕਾਰ ਆ, ਅੰਦਰੋਂ ਵੀ ਬਾਹਰੋਂ ਵੀ।
2 ਮਹੀਨੇ ਪੁਰਾਣੀ ਕਾਰ ਆ ਜੀ।
ਬਿਲਕੁਲ, 2 ਮਹੀਨੇ ਪੁਰਾਣੀ ਕਾਰ, ਤੁਸੀਂ ਆਪ ਹੀ ਸੋਚ ਲਓ ਵੀ 2 ਮਹੀਨਿਆਂ 'ਚ ਗੱਡੀ ਦਾ ਕਿੰਨੀ ਕੁ ਗੱਡੀ ਘਸਦੀ ਆ। ਤੇ ਡਾਊਨ ਪੇਮੈਂਟ ਦੱਸ ਦਿਓ ਵੀਰੇ ਦੀ।
ਡਾਊਨ ਪੇਮੈਂਟ ਭਾਜੀ ਇਹ ਵੀ ਲੱਖ ਰੁਪਏ ਦੇ ਕੇ ਲੋਨ ਹੋ ਜਾਊਗਾ।
ਠੀਕ ਹੈ। ਤੇ ਅੱਗੇ ਆ ਗਈ
ਡਿਜ਼ਾਇਰ ਭਾਜੀ, ਇਹ ਡੀਜ਼ਲ ਦੀ 15 ਮਾਡਲ ਤੇ 4 ਲੱਖ ਰੁਪਏ ਦੀ ਦੇ ਦਾਂਗੇ, VDI ਆ, ਦੂਜੇ ਨਾਂ ਦੀ।
15 ਮਾਡਲ, VDI, ਦੂਜੇ ਨਾਂ ਦੀ।
ਹਾਂਜੀ।
ਡੀਜ਼ਲ, ਕਰੋ ਜੀ ਚੈੱਕ ਅੰਦਰੋਂ, 4 ਲੱਖ ਦੀ।
ਹਾਂਜੀ, ਲਗਭਗ ਸਾਰੀਆਂ ਕਾਰਾਂ ਦੇ ਟਾਇਰ ਅਸੀਂ ਚੇਂਜ ਹੀ ਕਰ ਦਈਦੇ ਆ ਤੇ ਸੀਟ ਕਵਰ ਨਵੇਂ ਪਵਾ ਦਈਦੇ ਆ।
ਬਿਲਕੁਲ, ਟਾਇਰ ਕਿਸੇ ਵੀ ਗੱਡੀ ਦੇ ਹੈ ਨਹੀਂ ਘਸੇ ਹੋਏ।
ਹਾਂ, ਘਸੇ ਨਹੀਂ ਹੋਊਗੇ।
ਬਿਲਕੁਲ ਨਵਿਆਂ ਵਰਗੀ ਟਾਇਰ ਨੇ ਬਾਈ ਜੀ ਸਾਰੀਆਂ ਗੱਡੀਆਂ ਦੇ। ਬਾਕੀ ਪੱਕੇ ਪੰਜਾਬ ਨੰਬਰ ਦੀਆਂ ਕਾਰਾਂ ਨੇ। ਰੇਟ ਤੁਹਾਨੂੰ ਦੱਸ ਤੇ, ਬਾਕੀ ਜਿਹੜਾ ਬੰਦਾ ਆਪਣੀ ਵੀਡੀਓ ਦੇਖ ਕੇ ਆਊ, ਮਾਣ ਤਾਣ ਥੋੜਾ ਬਹੁਤ ਤੁਹਾਡਾ ਕੀਤਾ ਜਾਊਗਾ।
ਹਾਂਜੀ ਹਾਂਜੀ, ਜ਼ਰੂਰ।
ਆਉਣਾ ਤੁਸੀਂ ਗੁਰਦੇਵ ਮੋਟਰ ਫਗਵਾੜੇ, ਸਕਰੀਨ ਤੇ ਨੰਬਰ ਚੱਲਦੇ ਨੇ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।